ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਲੋ ਵੀ ਦੋਸਤੋ, ਅੱਜ ਅਸੀਂ ਜਾ ਰਹੇ ਸੀ ਚੰਡੀਗੜ੍ਹ ਨੂੰ। ਰਾਸਤੇ ਦੇ ਵਿੱਚ ਵਡਾਲੀ ਟੱਪਣ ਸਾਰ ਇੱਕ ਕਿਲੋਮੀਟਰ ਦੇ ਖੱਬੇ ਹੱਥ ਸਾਨੂੰ ਦਿਖਿਆ ਇੱਕ ਵਿਰਸਾ ਢਾਬਾ ਤੇ ਬਹੁਤ ਹੀ ਸ਼ਾਨਦਾਰ ਢਾਬਾ ਹੈ। ਇੱਥੇ ਅਸੀਂ ਰੁੱਕ ਕੇ ਖਾਣਾ ਪੀਣਾ ਖਾਧਾ ਤਾਂ ਬਹੁਤ ਹੀ ਸ਼ਾਨਦਾਰ ਖਾਣਾ ਪੀਣਾ ਉਰੇ। ਉਸ ਤੋਂ ਬਾਅਦ ਇੱਥੇ ਅਸੀਂ ਇੱਕ ਦੇਖੇ ਸਿਆਮਾ ਅਤਰਜ਼ ਵਾਲੇ। ਆਓ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਇਹ ਸਿਆਮਾ ਅਤਰਜ਼ ਵਾਲੇ ਵਿਰਸਾ ਢਾਬੇ ਤੇ ਵੀ ਆ ਗਏ। ਹਾਂ ਹਾਂਜੀ ਸਰ, ਕੀ ਹਾਲ ਨੇ ਤੁਹਾਡੇ?
ਹਾਂਜੀ ਸਰ, ਵਧੀਆ ਵਧੀਆ ਸਰ, ਤੁਸੀਂ ਦੱਸੋ?
ਇਹ ਸਿਆਮਾ ਅਤਰਜ਼ ਵਾਲਿਆਂ ਦੀ ਮਲੇਰਕੋਟਲੇ ਵਾਲਿਆਂ ਦੀ ਬ੍ਰਾਂਚ ਹੈ।
ਹਾਂਜੀ ਹਾਂਜੀ ਸਰ।
ਇੱਥੇ ਕੀ ਚੀਜ਼ ਲੈ ਕੇ ਆਏ ਹੋ ਤੁਸੀਂ?
ਸਰ ਆਪਣੇ ਕੋਲੇ ਹਰੇਕ ਬ੍ਰਾਂਡ ਪਰਫਿਊਮ, ਇਹ ਤੋਂ ਅੱਗੇ ਸਰ ਰੂਮ ਫਰੈਗਰੈਂਸ ਲਈ ਬਹੁਤ ਵਧੀਆ ਚੀਜ਼, ਉਹਦੀ ਲੱਕੜ ਨਾਲ ਰੂਮ ਫਰੈਗਰੈਂਸ ਵਾਸਤੇ ਬਹੁਤ ਅੱਛੀ ਚੀਜ਼ ਹੈ ਡਿਫਿਊਜ਼ਰ। ਫਿਰ ਅੱਗੇ ਆ ਗਏ ਸਰ ਆਪਣੇ ਕਾਰਾਂ ਲਈ, ਜਿਵੇਂ ਆਪਾਂ ਕਹਿ ਦਿੰਦੇ ਆ ਕਾਰਾਂ ਚੋਂ ਸਮੈਲ ਆਉਂਦੀ ਹੈ, ਉਹ ਤੁਹਾਨੂੰ ਹੁਣ ਭੁੱਲ ਜਾਓ, ਕਦੇ ਵੀ ਨਹੀਂ ਆਊਗੀ।
ਵਾਹ ਜੀ ਵਾਹ।
ਹੈਂਗਿੰਗ ਲਈ, ਕਾਰ ਏਸੀ ਵੈਂਟ ਲਈ ਇਹ ਦੇਖੋ ਆਪਣੇ ਕੋਲੇ ਨਿਊ ਚੀਜ਼ ਹੈ। ਫਿਰ ਆਪਣੇ ਕੋਲੇ ਆ ਗਈ ਸਰ ਬਾਡੀ ਲਈ ਬਹੁਤ ਅੱਛੀ ਕਰੀਮ ਸਬਜੈਕਟ।
ਇਹ ਕੀ ਚੀਜ਼ ਹੈ ਜੀ?
ਇਹ ਸਰ ਬਾਡੀ ਤੇ ਆਪਾਂ ਇਦਾਂ ਰਬ ਕਰਨਾ, ਇਦਾਂ ਇਹਨੂੰ ਲਗਾਉਣਾ ਹੈ।
ਹਾਂਜੀ,
ਇਹ ਕਰੀਮ ਹੈ ਤੁਹਾਡੀ ਬਾਡੀ ਚੋਂ।
ਇਹਦੀ ਵੀ ਫਰੈਗਨੈਂਸ ਅਤਰ ਜਿੰਨੀ ਰਹੂਗੀ।
ਹਾਂਜੀ ਹਾਂਜੀ ਸਰ, ਇਹਦੀ ਵੀ ਫਰੈਗਨੈਂਸ ਅਤਰ ਜਿੰਨੀ ਰਹੂਗੀ।
ਵਾਹ ਜੀ ਵਾਹ।
ਇਹ ਚੋਂ ਤੁਹਾਨੂੰ ਕਦੇ ਆਪਣੀ ਬਾਡੀ ਚੋਂ ਸਮੈਲ ਨਹੀਂ ਆਊਗੀ, ਜਿਵੇਂ ਪਸੀਨੇ ਦੀ ਸਮੈਲ ਆ ਜਾਂਦੀ ਹੈ।
ਤੇ ਆਪਾਂ ਜੇ ਗੱਲ ਕਰੀਏ ਇੱਥੇ ਮਲੇਰਕੋਟਲੇ ਜਿਹੜੀ ਆਪਾਂ ਨੂੰ ਕੁਆਲਿਟੀ ਮਿਲਦੀ ਹੈ ਤੇ ਪ੍ਰਾਈਸ ਮਿਲਦਾ ਉਹੀ ਮਿਲੂਗਾ?
ਹਾਂਜੀ ਹਾਂਜੀ sir, same price, same quality, same rate ਤੁਹਾਨੂੰ ਵਿਰਸਾ ਢਾਬੇ ਤੇ ਹੀ ਮਿਲਣਗੇ।
ਠੀਕ ਹੈ ਜੀ। ਤੇ ਇੱਥੇ ਦੇ ਤੁਸੀਂ ਇੱਕ ਤਾਂ ਐਡਰੈਸ ਦੱਸ ਦਿਓ ਆਪਣੇ ਦਰਸ਼ਕਾਂ ਨੂੰ, ਇੱਕ ਦੱਸ ਦਿਓ ਤੁਸੀਂ ਟਾਈਮਿੰਗ ਕੀ ਹੈ ਉਰੇ।
ਓਕੇ। ਟਾਈਮਿੰਗ ਸਰ ਆਪਣੀ ਚੌਵੀ ਘੰਟੇ ਸ਼ਾਪ ਓਪਨ ਹੈ।
ਚੌਵੀ ਘੰਟੇ ਸ਼ੋਪ ਓਪਨ ਰਹਿੰਦੀ ਹੈ ਉਰੇ।
ਹਾਂਜੀ ਹਾਂਜੀ ਸਰ,
ਵਾਹ ਜੀ ਵਾਹ, ਦੇਖੋ ਕਿੰਨੀ ਪਿਆਰੀ ਚੀਜ਼ ਹੈ ਇਹ।
ਚੌਵੀ ਘੰਟੇ ਸ਼ਾਪ ਓਪਨ ਆਪਣੀ। ਆਪਣਾ ਜਦ ਚੰਡੀਗੜ੍ਹ ਨੂੰ ਜਾਂਦੇ ਆ ਲਾਂਡਰਾ ਰੋਡ, ਵਡਾਲੀ ਪਿੰਡ ਆਉਂਦਾ ਹੈ, ਵਡਾਲੀ ਟੱਪਣ ਸਾਰ ਇੱਕ ਕਿਲੋਮੀਟਰ ਖੱਬੇ ਹੱਥ ਵਿਰਸਾ ਢਾਬਾ ਹੈ, ਉੱਥੇ ਆਪਣੀ ਸ਼ਾਪ ਹੈ ਜੀ। ਜਰੂਰ ਵਿਜ਼ਿਟ ਕਰਿਓ। Thank you.
ਕੋਠੀ ਵਿਕਾਊ ਹੈ ਜੀ, ਫੁੱਲ ਕੰਪਲੀਟ ਹੈ, ਸੋਲਾਂ ਬਿਸਵੇ ਜਗ੍ਹਾ ਦੇ ਵਿੱਚ ਬਣੀ ਹੈ, ਰਜਿਸਟਰੀ ਵਾਲੀ ਜਗ੍ਹਾ ਹੈ। ਰੇਟ ਹੈ ਜੀ ਸੱਠ ਲੱਖ ਰੁਪਏ, ਏਰੀਆ ਰਾਏਕੋਟ। ਕੋਠੀ ਵਿਕਾਊ ਹੈ ਜੀ, ਸੱਠ ਲੱਖ ਰੁਪਏ ਰੇਟ ਰੱਖਿਆ ਗਿਆ, ਏਰੀਆ ਰਾਏਕੋਟ ਹੈ, ਸੋਲਾਂ ਬਿਸਵੇ ਜਗ੍ਹਾ, ਰਜਿਸਟਰੀ ਵਾਲੀ। ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੋਠੀ ਜਿਹੜੀ ਫੁੱਲ ਕੰਪਲੀਟ ਸੱਠ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ।
ਛੇ ਕਨਾਲਾ ਪਲਾਟਾਂ ਵਾਲੀ ਜ਼ਮੀਨ ਵਿਕਾਊ ਹੈ ਜੀ। ਛੇ ਕਨਾਲਾ ਪਲਾਟਾਂ ਵਾਲੀ ਜ਼ਮੀਨ ਵਿਕਾਊ ਆ, ਵਿੱਚ ਸਾਲ ਮੋਟਰ ਹੈ ਜੀ। Area Bilaspur Moga, area Bilaspur Moga. Rate ਹੈ ਸੱਤਰ ਲੱਖ ਸਾਰੇ ਦਾ। ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ ਛੇ ਕਨਾਲਾ ਪਲਾਟਾਂ ਵਾਲੀ ਜ਼ਮੀਨ ਤੁਸੀਂ ਸੱਤਰ ਲੱਖ ਸਾਰੇ ਦੇ ਵਿੱਚ ਖਰੀਦ ਸਕਦੇ ਹੋ। ਵਿੱਚ ਸਾਲ ਮੋਟਰ ਵੀ ਲੱਗੀ ਹੋਈ ਹੈ ਜੀ। ਜਾ ਕੇ ਮਾਲਕ ਵੀਰ ਨਾਲ ਡੀਲ ਕਰੋ ਤੇ ਖਰੀਦੋ। ਮੋਟਰਸਾਈਕਲ ਵਾਲੀ ਰੇਹੜੀ ਵਿਕਾਊ ਹੈ ਜੀ, ਫੁੱਲ ਹੈਵੀ ਬਣੀ ਹੈ। ਮੋਟਰਸਾਈਕਲ ਵਾਲੀ ਰੇਹੜੀ ਵਿਕਾਊ ਹੈ ਜੀ, ਫੁੱਲ ਹੈਵੀ ਬਣੀ ਹੈ। ਰੇਟ ਵੀਰ ਫੋਨ ਤੇ ਦੱਸਣਗੇ। ਏਰੀਆ ਪਿੰਡ ਹੀਰੇਵਾਲਾ ਮਾਨਸਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਬਾਹਠ ਤਿੰਨ ਸੌ ਚੁਰਾਨਵੇਂ ਸਤਾਨਵੇਂ ਨੌ ਸੌ ਤੇਤੀ, ਬਾਹਠ ਤਿੰਨ ਸੌ ਚੁਰਾਨਵੇਂ ਸਤਾਨਵੇਂ ਨੌ ਸੌ ਤੇਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੋਟਰਸਾਈਕਲ ਵਾਲੀ ਰੇਹੜੀ ਹੈ ਜਿਹੜੀ ਫੁੱਲ ਹੈਵੀ ਬਣੀ ਹੋਈ ਖਰੀਦ ਸਕਦੇ ਹੋ। ਸੋਨਾਲੀਕਾ ਪੈਂਤੀ ਟਰੈਕਟਰ ਵਿਕਾਊ ਆ, ਦੋ ਹਜ਼ਾਰ ਦੋ ਮਾਡਲ, ਤੇਰਾਂ ਸੌ ਘੰਟਾ ਚੱਲਿਆ, ਫੁੱਲ ਗਰੰਟੀ ਦਿੱਤੀ ਹੈ ਮਾਲਕ ਵੀਰ ਨੇ। ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ ਜੀ। ਇੱਕ ਮਰੂਤੀ ਅੱਠ ਸੌ ਗੱਡੀ ਹੈ, ਦੋ ਹਜ਼ਾਰ ਤਿੰਨ ਮਾਡਲ ਹੈ, ਅੱਸੀ ਪਰਸੈਂਟ ਟਾਇਰ ਨੇ, ਇਕਤਾਲੀ ਹਜ਼ਾਰ ਰੇਟ ਮੰਗੇ। ਏਰੀਆ ਧਰਮਕੋਟ ਮੋਗਾ। ਬਾਹਠ ਅੱਠ ਸੌ ਤਿੰਨ ਚੁਤਾਲੀ ਚਾਰ ਸੌ ਉਣਹੱਤਰ ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀ ਭੈਣ ਭਰਾ ਚੈਨਲ ਤੇ ਨਵੇਂ ਆਏ ਨੇ, ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਜਲਦੀ ਪਹੁੰਚ ਸਕੇ ਤੁਹਾਡੇ ਤੱਕ। ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਹੈ, ਦੋ ਹਜ਼ਾਰ ਛੇ ਮਾਡਲ ਹੈ, ਰੇਟ ਦੋ ਲੱਖ ਸੱਠ ਹਜ਼ਾਰ, area Tarn Taran, engine gear lift ਦਾ ਓਕੇ ਹੈ। ਨੜਿਨਵੇਂ ਇੱਕ ਸੌ ਇਕਵੰਜਾ ਬਾਨਵੇਂ ਦੋ ਸੌ ਛਿਆਨਵੇਂ ਇਸ ਨੰਬਰ ਤੇ ਖਰੀਦ ਸਕਦੇ ਹੋ। ਐਡ ਕਰਵਾਉਣ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਔਰ ਇੱਕ ਵੀਡੀਓ ਬਣਾ ਕੇ ਸਾਰੀ ਜਾਣਕਾਰੀ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ ਜੀ।
ਪੱਕਾ ਖਾਲਾ ਹੈ ਬਈ। ਉਹ ਸਾਹਮਣੇ ਨਹਿਰ ਹੈ, ਆਹ ਰਾਹ ਹੈ ਪੱਕਾ। ਛੇ ਵਿੱਘਿਆਂ ਦੇ ਇੱਕ ਹੀ ਟੱਕ ਹੈ। ਕਾਲੀ ਮਿੱਟੀ ਦੀ ਜ਼ਮੀਨ ਹੈ। ਚਾਰ ਦੀਵਾਰੀ ਹੋਈ ਹੈ, ਟਾਹਲੀਆਂ ਲੱਗੀਆਂ ਵਧੀਆ, ਰਾਹ ਵੀ ਪੱਕਾ ਖੇਤ ਤੱਕ।
ਉਹ ਸਾਹਮਣੇ ਦਰਖਤ ਦਿਖ ਰਿਹਾ, ਉਹ ਨਹਿਰ ਹੈ। ਨਹਿਰ ਤੋਂ ਦੂਜਾ ਮੁਰੱਬਾ ਜਮਾਂ ਨਾਲ ਮੁੱਢ ਦੀ ਜ਼ਮੀਨ ਹੈ। ਉਹ ਸਾਹਮਣੇ ਪਿੰਡ ਦੀਆਂ ਢਾਣੀਆਂ, ਪਿੰਡ ਹੀ ਹੈ, ਪਿੰਡ ਦੇ ਜਮਾਂ ਕੋਲੇ। ਦੋ ਕਿੱਲੇ ਲੰਬਾ, ਤਿੰਨ ਕਿੱਲੇ ਚੌੜਾਈ ਚ, ਰਾਹ ਦੇ ਉੱਤੇ, ਪੱਕੇ ਖਲੇ ਦੇ ਉੱਤੇ, ਜਮਾਂ ਨਹਿਰ ਦੇ ਨਾਲ। ਝਟਕਾ ਮਸ਼ੀਨ ਲੱਗੀ ਹੋਈ ਹੈ। ਮੋਟਰ ਕਨੈਕਸ਼ਨ ਪਾਸ ਆ, ਬਸ ਲਗਾਉਣ ਵਾਲਾ ਹੈ। ਫੁੱਲ ਫਲੈਸ਼ ਬੜੀ ਚ ਨਰਮਾ ਖੜਾ, ਬਹੁਤ ਸੋਹਣਾ। ਕਾਲੀ ਮਿੱਟੀ ਦੀ ਜ਼ਮੀਨ ਹੈ। ਤੁਹਾਨੂੰ ਜ਼ੂਮ ਕਰਕੇ ਨਰਮਾ ਵਿਖਾ ਦਈਏ। ਉਸ ਚੁੰਡ ਤੋਂ ਆਪਾਂ ਚੱਲੇ ਸੀ, ਇਸ ਚੁੰਡ ਤੱਕ ਹੈਗਾ। ਇਹ ਤਿੰਨ ਸੌ ਸੱਠ ਵਿਊ। ਉਹ ਸਾਹਮਣੇ ਦਰਖਤ ਦਿਖੀ ਜਾਂਦੇ, ਉਹ ਨਹਿਰ ਹੈ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।